ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। ਕੈਨੇਡਾ ਵਿੱਚ ਕਿਰਾਏ ਵਾਲੇ ਮਕਾਨਾਂ ਦੀ ਮੰਗ ਘਟਣ ਦੇ ਨਾਲ-ਨਾਲ ਮਕਾਨਾਂ ਦੇ ਕਿਰਾਏ ਵੀ ਲਗਾਤਾਰ ਘਟਦੇ ਜਾ ਰਹੇ ਨੇ। Rental.ca ਦੀ ਰਿਪੋਰਟ ਦੇ ਮੁਤਾਬਕ ਮਾਰਚ ਮਹੀਨੇ ਦੌਰਾਨ ਮਕਾਨ ਮਾਲਕਾਂ ਵੱਲੋਂ ਮੰਗੇ ਜਾ ਰਹੇ ਔਸਤ ਕਿਰਾਏ ਵਿੱਚ ਮਾਰਚ 2024 ਦੇ ਮੁਕਾਬਲੇ 2.8% ਕਮੀ ਦਰਜ ਕੀਤੀ ਗਈ ਹੈ, ਪਰ ਮਹੀਨਾਵਾਰ ਆਧਾਰ ਤੇ ਦੇਖਿਆ ਜਾਵੇ ਤਾਂ ਫਰਵਰੀ ਦੇ ਮੁਕਾਬਲੇ ਮਾਰਚ ਮਹੀਨੇ ਦੌਰਾਨ ਮਕਾਨ ਕਿਰਾਏ 1.5% ਵਧ ਗਏ ਨੇ। ਉੱਥੇ ਦੱਸ ਦਈਏ ਕਿ ਅਰਬਨੇਸ਼ਨ ਦੇ ਮੁਖੀ ਨੇ ਦੱਸਿਆ ਕਿ ਬੀਤੇ ਕੁਝ ਮਹੀਨਿਆਂ ਦੇ ਮੁਕਾਬਲੇ ਮਾਰਚ ਦੌਰਾਨ ਕਿਰਾਏ ਦੀਆਂ ਸਰਗਰਮੀਆਂ ਵਿੱਚ ਵਾਧਾ ਹੋਇਆ, ਪਰ ਕੁੱਲ ਮਿਲਾ ਕੇ ਨਿਚੋੜ ਕੱਢਿਆ ਜਾ ਸਕਦਾ ਹੈ ਕਿ ਅਸਮਾਨ ਛੂੰਹਦੇ ਮਕਾਨ ਦੇ ਕਿਰਾਇਆਂ ਤੋਂ ਲੋਕਾਂ ਨੂੰ ਰਾਹਤ ਜ਼ਰੂਰ ਮਿਲੀ ਹੈ। ਉਹਨਾਂ ਨੇ ਅੱਗੇ ਵੀ ਕਿਹਾ ਕਿ ਅਮਰੀਕਾ ਦੇ ਨਾਲ ਆਰੰਭ ਹੋਇਆ ਕਾਰੋਬਾਰੀ ਜੰਗ ਜਾਂ housing ਸੈਕਟਰ ਤੇ ਅਸਰ ਪੈਣਾ ਲਾਜ਼ਮੀ ਹੈ ਤੇ ਨੇੜਲੇ ਭਵਿੱਖ ਵਿੱਚ ਮਕਾਨ ਕਿਰਾਏ ਹੋਰ ਨੀਚੇ ਆ ਸਕਦੇ ਨੇ। ਦੂਜੇ ਪਾਸੇ ਰਾਜਾਂ ਦੇ ਹਿਸਾਬ ਨਾਲ ਦੇਖਿਆ ਜਾਵੇ ਤਾਂ ਅੰਟਾਰੀਓ ਵਿੱਚ ਮਕਾਨ ਕਿਰਾਏ ਵਿੱਚ ਸਭ ਤੋਂ ਤੇਜ਼ੀ ਨਾਲ ਜਿੱਥੇ ਹੇਠਾਂ ਆਏ ਨੇ। ਮਾਰਚ ਦੌਰਾਨ ਕਿਸੇ ਅਪਾਰਟਮੈਂਟ ਜਾਂ ਕੌਂਡੋ ਦਾ ਔਸਤ ਕਿਰਾਇਆ $2327 ਦਰਜ ਕੀਤਾ ਗਿਆ ਸੀ, ਜੋ ਇੱਕ ਸਾਲ ਪਹਿਲਾਂ ਦੇ ਮੁਕਾਬਲੇ 3.5% ਘੱਟ ਬਣਦਾ ਹੈ। ਕਿਊਬਕ ਵਿੱਚ ਔਸਤ ਮਕਾਨ ਕਿਰਾਇਆ $1950 ਰਿਹਾ ਤੇ ਸਾਲਾਨਾ ਆਧਾਰ ਤੇ 2.5% ਦੀ ਕਮੀ ਦਰਜ ਕੀਤੀ ਗਈ ਹੈ। BC ਦਾ ਜ਼ਿਕਰ ਕੀਤਾ ਜਾਵੇ ਤਾਂ ਮਕਾਨ ਮਾਲਕਾਂ ਵੱਲੋਂ ਮੰਗਿਆ ਜਾ ਰਿਹਾ ਔਸਤ ਮਕਾਨ ਕਿਰਾਇਆ $2480 ਰਿਹਾ, ਜੋ ਸਾਲਾਨਾ ਆਧਾਰ ਤੇ 0.6% ਘੱਟ ਦਰਜ ਬਣਦਾ ਹੈ। ਐਲਬਰਟਾ ਵਿੱਚ ਔਸਤ ਮਕਾਨ ਕਿਰਾਇਆ 0.4% ਦੀ ਕਮੀ ਨਾਲ $1721 ਦਰਜ ਕੀਤਾ ਗਿਆ ਤੇ ਸਸਕੈਚੁਅਨ ਵਿਖੇ ਸਾਲਾਨਾ ਆਧਾਰ ਤੇ ਮਕਾਨ ਕਿਰਾਇਆ 3% ਦੀ ਕਮੀ ਦੇ ਨਾਲ $1336 ਰਿਹਾ, ਜਦਕਿ ਨੋਵਾ ਸਕੋਸ਼ੀਆ ਦੇ ਵਿੱਚ 2.4% ਦੀ ਕਮੀ ਦੇ ਨਾਲ $2199 ਦਰਜ ਕੀਤਾ ਗਿਆ। ਇਸੇ ਤਰ੍ਹਾਂ ਮੈਨੀਟੋਬਾ ਵਿੱਚ ਔਸਤਨ ਮਕਾਨ ਕਿਰਾਇਆ 2% ਦੀ ਕਮੀ ਦੇ ਨਾਲ $1592 ਦਰਜ ਕੀਤਾ ਗਿਆ। ਇੱਥੇ ਦੱਸਣਾ ਇਹ ਵੀ ਬਣਦਾ ਕਿ ਮਾਰਚ 2020 ਵਿੱਚ ਕਰੋਨਾ ਮਹਾਮਾਰੀ ਦੇ ਦਸਤਕ ਦੇਣ ਤੋਂ ਬਾਅਦ ਔਸਤਨ ਮਕਾਨ ਕਿਰਾਇਆਂ ਵਿੱਚ 17.8% ਦਾ ਵਾਧਾ ਹੋਇਆ, ਜਦਕਿ ਰੈਂਟਲ ਅਪਾਰਟਮੈਂਟਸ ਦੇ ਕਿਰਾਏ 35% ਤੋਂ ਵੱਧ ਰਫ਼ਤਾਰ ਦੇ ਨਾਲ ਵਧੇ ਨੇ। ਸ਼ਹਿਰਾਂ ਦੇ ਆਧਾਰ ਤੇ ਦੇਖਿਆ ਜਾਵੇ ਤਾਂ ਟੋਰਾਂਟੋ ਵਿਖੇ ਮਕਾਨ ਕਿਰਾਇਆ 6.9% ਹੇਠਾਂ ਆ ਚੁੱਕੇ ਨੇ, ਜਦਕਿ $2590 ਦਾ ਔਸਤ ਕਿਰਾਇਆ ਪਿਛਲੇ 32 ਮਹੀਨਿਆਂ ਤੋਂ ਸਭ ਤੋਂ ਹੇਠਲੇ ਪੱਧਰ ਤੇ ਦਰਜ ਰਿਹਾ। ਵੈਨਕੂਵਰ ਵਿੱਚ ਔਸਤਨ ਮਕਾਨ ਕਿਰਾਇਆ ਜਿੱਥੇ 5.7% ਦੀ ਕਮੀ ਦੇ ਨਾਲ $2822 ਦਰਜ ਕੀਤਾ ਗਿਆ, ਜੋ ਪਿਛਲੇ 35 ਮਹੀਨਿਆਂ ਦਾ ਸਭ ਤੋਂ ਹੇਠਲੇ ਪੱਧਰ ਤੇ ਮੰਨਿਆ ਜਾ ਰਿਹਾ ਹੈ। ਕੈਲਗਰੀ ਵਿਖੇ ਸਾਲਾਨਾ ਆਧਾਰ ਤੇ ਔਸਤਨ ਮਕਾਨ ਕਿਰਾਏ ਸਭ ਤੋਂ ਵੱਧ 7.8 ਸਦੀ ਦੇ ਨਾਲ ਜਿੱਥੇ ਦਰਜ ਕੀਤੇ ਗਏ ਨੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ ਆਜ਼ ਨਿਊਜ਼ ਵਾਲਾ ਦੇ ਨਾਲ।